ਮੈਂ ਰਮਨ ਡੱਲਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਐਸਸੀ ਵਿੰਗ ਪਠਾਨਕੋਟ, ਜੋ ਪੁਲਵਾਮਾ ਵਿੱਚ ਹਮਲਾ ਹੋਇਆ ਉਹਦੀ ਸਖਤ ਤੋਂ ਸਖਤ ਨਿੰਦਿਆ ਕਰਦਾ ਹਾਂ ਅਤੇ ਪ੍ਰਧਾਨ ਮੰਤਰੀ ਨੂੰ ਇੱਕ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਪ੍ਰਧਾਨ ਮੰਤਰੀ ਸਾਹਿਬ, ਜੇ ਤੁਸੀਂ ਸੁੱਤੇ ਦੇ ਹੋ ਤਾਂ ਜਾਗ ਜਾਓ। ਤੁਹਾਨੂੰ ਪਤਾ ਨਹੀਂ ਲੱਗ ਰਿਹਾ ਜੋ ਟਾਰਗੇਟ ਹਿੰਦੂਆਂ 'ਤੇ ਕੀਤਾ ਜਾ ਰਿਹਾ, ਬਹੁਤ ਹੀ ਮਾੜੀ ਕਰ ਘਟਨਾ ਹੈ। ਅਗਰ ਜੇ ਤੁਸੀਂ ਨਹੀਂ ਕਰਦੇ, ਫਿਰ ਜਦ ਐਸਸੀ ਵਿੰਗ ਨੇ ਜਦ ਏਜੰਡਾ ਚੁੱਕ ਲਿਆ ਤੇ ਦੁਨੀਆ ਤੇ ਉੱਤੇ ਬਚਾਉਣ ਵਾਲਾ ਕੋਈ ਨਹੀਂ ਮਿਲੇਗਾ। ਆਪਾਂ ਫਿਰ ਤੁਹਾਨੂੰ ਇਹੋ ਹੀ ਬੇਨਤੀ ਕਰਨੇ ਆ ਵੀ ਇਹਨਾਂ ਨੂੰ ਪਕੜ ਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਪਾਇਆ ਜਾਏ। ਅਗਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਤੇ ਫਿਰ ਇਹਨਾਂ ਨੂੰ ਆਪਾਂ ਦੱਸਦੇ ਵੀ ਹਿੰਦੂਆਂ ਦੇ ਟਾਰਗੇਟ ਕਿੱਦਾਂ ਕਰੀ ਜਾਂਦਾ। ਸਾਡੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਨ। ਉਹਨਾਂ ਕੋਲ ਇੱਕ ਪੂਰੇ ਵਰਲਡ ਦੇ ਵਿੱਚ ਸਰਦਾਰ ਕੌਮ ਇੱਕ ਐਸੀ ਕੌਮ ਹੈ ਜੋ ਕਿਸੇ ਨਾਲ ਵਿਤਕਰਾ ਨਹੀਂ ਕਰਦੀ। ਆਪਾਂ ਅੱਜ ਆਪਣੇ ਆਪ ਨੂੰ ਮਾਣ ਮੈਂ ਮਹਿਸੂਸ ਕਰਨਾ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਛੋਟਾ ਜਿਹਾ ਸਿਪਾਹੀ ਹਾਂ ਅਤੇ ਆਪਾਂ ਪਿੱਛੇ ਹਟਣ ਵਾਲੇ ਨਹੀਂ ਹਾਂ। ਅਗਰ ਜੇ ਤੁਸੀਂ ਕ ਨਹੀਂ ਕੁਛ ਕਰ ਕਰ ਸਕਦੇ ਤੇ ਮਿਹਰਬਾਨੀ ਕਰਕੇ ਸਰਕਾਰ ਤੋਂ ਅਸਤੀਫਾ ਦਿਓ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਸਰਕਾਰ ਬਣਾਓ ਅਤੇ ਆਪਾਂ ਪੁਲਵਾਮਾ 'ਚ ਕੀ, ਪੂਰੇ ਵਰਲਡ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਣ ਦਿਆਂਗੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਪ੍ਰਧਾਨ ਸਾਹਿਬ ਕਹਿ ਰਹੇ ਨੇ, ਇਹ ਸਰਦਾਰ ਬਿਕਰਮ ਸਿੰਘ ਮਜੀਠੀਆ ਕਹਿ ਰਹੇ ਨੇ, ਇਹ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਕਹਿ ਰਹੇ ਨੇ। ਤੇ ਮੈਂ ਫਿਰ ਤੁਹਾਨੂੰ ਲਾਸਟ 'ਤੇ ਇਹੋ ਬੇਨਤੀ ਕਰਨਾ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹਨਾਂ 'ਤੇ ਨੱਥ ਪਾ ਲਓ। ਜੇਕਰ ਅਗਰ ਸਾਡੇ ਹੱਥ 'ਚ ਕਮਾਨ ਆ ਗਈ ਨਾ ਤੇ ਆਪਾਂ ਤੁੰਨ ਤੁੰਨ ਕੇ ਮਾਰ ਦੇਣਾ, ਆਪਾਂ ਬਖਸ਼ਣਾ ਨਹੀਂ ਹੈਗਾ। ਇੰਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।